ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ?
ਬੜਾ ਪਾਵਨ ਤੇ ਪਵਿੱਤਰ ਦਿਨ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਜਨਮ ਦਿਨ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਬਾਬਾ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਉਹ ਸੰਵਿਧਾਨ ਦੇ ਮੁਤਾਬਕ ਹਰ ਇਨਸਾਨ ਕੋਲ ਰਾਈਟ ਹੈ ਕਿ ਉਹ ਸਰਕਾਰ ਦੀ ਵਿਰੋਧਤਾ ਕਰ ਸਕਦਾ, ਸਰਕਾਰ ਦੇ ਜਿਹੜੇ ਮੁੱਦੇ ਆ ਉਹਦੀ ਵਿਰੋਧਤਾ ਕਰ ਸਕਦਾ। ਬਾਜਵਾ ਜੀ ਨੇ ਜਿਹੜੀ ਸਟੇਟਮੈਂਟ ਦਿੱਤੀ, it's a political statement, ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ FIR ਦਰਜ ਕਰ ਦਿੱਤੀ ਗਈ, ਉਹਨਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਪਾਸੇ ਤਾਂ BJP ਜਿਹੜੀ ਸੈਂਟਰ ਦੇ ਵਿੱਚ ਦੇਸ਼ ਚਲਾ ਰਹੀ ਹੈ, ਉਹ ਕਾਂਗਰਸੀਆਂ ਨੂੰ ਦੇ ਉੱਪਰ CBI, ED ਪ੍ਰਯੋਗ ਕਰਕੇ ਜਿਹੜੇ ਪਰਚੇ ਦਰਜ ਕਰ ਰਹੀ ਹੈ, ਉਹਨਾਂ ਦੀ ਆਵਾਜ਼ ਦਬਾ ਰਹੀ ਹੈ। ਦੂਜੇ ਪਾਸੇ ਪੰਜਾਬ ਦੇ ਵਿੱਚ ਝਾੜੂ ਵਾਲੇ ਜਿਹੜੇ ਆਮ ਆਦਮੀ ਪਾਰਟੀ ਹੈ, ਉਹ ਵਿਜੀਲੈਂਸ ਨੂੰ ਯੂਜ਼ ਕਰਕੇ ਤੇ ਆਪਣਾ ਪ੍ਰਸ਼ਾਸਨ, ਪੁਲਿਸ ਨੂੰ ਯੂਜ਼ ਕਰਕੇ ਜਿਹੜੇ ਹੈ ਆਵਾਜ਼ ਦਬਾ ਰਹੇ ਹੈ। ਅੱਜ ਅਸੀਂ CM ਦਾ ਪੁਤਲਾ ਫੂਕਿਆ ਔਰ ਕੱਲ੍ਹ ਅਸੀਂ ਬਾਜਵਾ ਜੀ ਦੇ ਨਾਲ ਜਾ ਕੇ ਮੋਹਾਲੀ ਥਾਣੇ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਦੇਣਗੇ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਹੈ ਬਾਜਵਾ ਜੀ ਦੇ ਨਾਲ ਖੜ੍ਹਾ ਹੈ ਔਰ ਇਹਨਾਂ ਦੀ ਤਾਨਾਸ਼ਾਹੀ ਤੋਂ, ਇਹਨਾਂ ਦੀ ਧੱਕੇਸ਼ਾਹੀ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ।
ਸਰ, ਜੇ ਨਹੀਂ ਕਰਦੇ ਤੇ ਉਹ ਪਰਚਾ ਕੈਂਸਲ, ਤੇ ਅੱਗੇ ਦਾ ਕੀ ਤੁਹਾਡਾ?
ਕੱਲ੍ਹ ਸਾਨੂੰ ਪੰਜਾਬ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ ਜੀ ਵੱਲੋਂ ਮੈਸੇਜ ਆਏ ਨੇ ਕਿ ਸਾਰੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਤੇ ਹਲਕਾ ਇੰਚਾਰਜ ਨੇ, ਅਸੀਂ ਮੋਹਾਲੀ ਥਾਣੇ ਬਾਜਵਾ ਜੀ ਦੇ ਨਾਲ ਜਾ ਕੇ ਗ੍ਰਿਫਤਾਰੀ ਦੇਵਾਂਗੇ ਔਰ ਉਸ ਤੋਂ ਬਾਅਦ ਸਾਡਾ ਬੂਥ ਲੈਵਲ ਤੇ ਵਾਰਡ ਲੈਵਲ ਤੇ ਜਿਹੜੇ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਜਾਰੀ ਰਹਿਣਗੇ। ਹੁਣ ਜਿਹੜਾ ਤਕਰੀਬਨ ਜਿਹੜੀ 27 ਦੇ ਵਿੱਚ ਵਿਧਾਨ ਸਭਾ ਚੋਣ ਆਉਣ ਜਾ ਰਹੀ ਹੈ ਪੰਜਾਬ ਦੀ, ਉਹ ਜਿਹੜੇ ਆ ਹਥਕੰਡੇ ਅਪਣਾ ਰਹੇ ਆ, 1.5-2 ਸਾਲ ਕਾਂਗਰਸ ਪਾਰਟੀ ਦੇ ਵਰਕਰ ਸੜਕਾਂ ਤੇ ਹੀ ਰਹਿਣਗੇ, ਕਿਉਂਕਿ ਇਹਨਾਂ ਨੇ ਧੱਕੇਸ਼ਾਹੀ ਕਰਨੀ ਔਰ ਅਸੀਂ ਧੱਕੇਸ਼ਾਹੀ ਸਹਿਣੀ ਨਹੀਂ ਹੈ। ਧੰਨਵਾਦ।